ਸਿਰਫ ਖਾਨਖਾਨਾ ਦਾ ਨਹੀਂ ਹੈਗਾ, ਇਹ ਸਮੁੱਚੇ ਇਲਾਕੇ ਦਾ ਛਿੰਝ ਮੇਲਾ ਹਰੇਕ ਸਾਲ ਵੱਧਦਾ ਹੀ ਜਾ ਰਿਹਾ ਹੈ। ਇਸ ਵਾਰੀ ਪਿੰਡ ਬੀਕੇ ਤੋਂ ਸਰਦਾਰ ਗਿਆਨ ਸਿੰਘ ਵਿਹੜੇ ਵਾਲੇ ਇਕਵੰਜਾ ਸੌ ਰੁਪਏ ਦਾ ਵੱਡਾ ਯੋਗਦਾਨ ਇਸ ਛਿੰਝ ਮੇਲੇ ਵਿੱਚ ਪਾਉਂਦੇ ਹੋਏ ਅਤੇ ਹੋਰ ਵੀ ਟੈਂਕਰ ਦੀ ਸੇਵਾ ਵੀ ਇਹਨਾਂ ਨੇ ਕੀਤੀ ਹੈ, ਪਾਣੀ ਵਾਲਾ ਟੈਂਕਰ ਲਿਆ ਕੇ ਖੜਾ ਕੀਤਾ। ਬਹੁਤ ਬਹੁਤ ਧੰਨਵਾਦ ਹੈ। ਇਹ ਬੀਕਾ, ਮਹਿਰਮਪੁਰ ਤੇ ਗਹਿਲ ਮਜਾਰੀ, ਫਿਰੋਜ਼ਪੁਰ, ਮੰਡੇਰਾ, ਸਾਧਪੁਰ, ਜੈਪੁਰ, ਸਾਰਾ ਇਲਾਕੇ ਦਾ ਸਾਂਝਾ ਛਿੰਝ ਮੇਲਾ ਬਣਦਾ ਜਾ ਰਿਹਾ ਹੈ। ਤੇ ਮੈਂ ਹੋਰ ਵੀ ਇਲਾਕੇ ਦੇ ਵੀਰਾਂ ਨੂੰ ਬੇਨਤੀ ਕਰਾਂਗਾ, ਇਸ ਇਸ ਛਿੰਝ ਮੇਲੇ ਨੂੰ ਹੋਰ ਵੀ ਬੁਲੰਦੀਆਂ ਤੇ ਪਹੁੰਚਾਉਣ ਲਈ ਆਪਣਾ ਵਡਮੁੱਲਾ ਸਹਿਯੋਗ ਕਰੋ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੇ ਇਲਾਕੇ ਦੇ ਐਨ ਆਰ I ਵੀਰਾਂ ਦਾ, ਖਾਸ ਕਰਕੇ ਡੈਨਮਾਰਕ ਤੋਂ ਸਰਦਾਰ ਬਲਕਾਰ ਸਿੰਘ ਉਰਫ ਕਰਤਾਰ, ਸਮਾਜ ਸੇਵੀ, ਜਿਹੜੇ ਬਹੁਤ ਸਮਾਜ ਸੇਵਾ ਦੇ ਕੰਮ ਕਰਦੇ ਨੇ, ਉਹਨਾਂ ਵੱਲੋਂ ਇੱਕੀ ਹਜ਼ਾਰ ਦਾ ਵੱਡਾ ਯੋਗਦਾਨ ਹੈ ਛਿੰਝ ਮੇਲੇ ਦੇ ਵਿੱਚ ਤੇ ਹੋਰ ਵੀ ਸਾਡਾ ਬਹੁਤ ਤਰ੍ਹਾਂ ਦਾ ਸਹਿਯੋਗ ਕਰਦੇ ਨੇ ਹਰ ਵੇਲੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਡੈਨਮਾਰਕ ਵਾਲੇ ਬਲਕਾਰ ਸਿੰਘ ਉਰਫ ਕਰਤਾਰ ਦਾ ਬਹੁਤ ਬਹੁਤ ਧੰਨਵਾਦ। ਉਹ ਮਹਿਰਮਪੁਰ ਤੋਂ ਡੈਨਮਾਰਕ ਦੇ ਵਿੱਚ ਰਹਿ ਰਹੇ ਨੇ। ਇਸੇ ਕਰਕੇ ਮੈਂ ਕਹਿ ਰਿਹਾ ਕਿ ਸਿਰਫ ਖਾਨਖਾਨਾ ਦਾ ਛਿੰਝ ਮੇਲਾ ਨਾ ਹੋ ਕੇ ਇਲਾਕੇ ਭਰ ਦਾ ਛਿੰਝ ਮੇਲਾ ਇਹ ਹੁੰਦਾ ਜਾ ਰਿਹਾ ਹੈ। ਅਗਲੇ ਸਾਲ ਨੂੰ ਹੋਰ ਵੀ ਇਸ ਇਹ ਛਿੰਝ ਮੇਲਾ ਤਰੱਕੀਆਂ ਤੇ ਜਾਵੇਗਾ। ਸੋ ਬਹੁਤ ਬਹੁਤ ਧੰਨਵਾਦ ਹੈ ਇਸ ਬਹੁਤ ਸਾਰੇ ਸਹਿਯੋਗੀਆਂ ਦਾ, ਐਨ ਆਰ I ਵੀਰਾਂ ਦਾ, ਇਲਾਕੇ ਦੇ ਪਿੰਡ ਖਾਨਖਾਨੇ ਦੇ ਐਨ ਆਰ I ਵੀਰਾਂ ਦਾ ਤੇ ਇਲਾਕੇ ਦੇ ਭਰ ਦੇ ਐਨ ਆਰ I ਵੀਰਾਂ ਨੂੰ ਮੈਂ ਨਿਮਰਤਾ ਸਹਿਤ ਇੱਕ ਬੇਨਤੀ ਕਰਨੀ ਚਾਹੁੰਦਾ, ਅਸੀਂ ਤੁਹਾਡੇ ਕੋਲੋਂ ਲੱਖਾਂ ਰੁਪਈਆ ਦੀ ਮੰਗ ਨਹੀਂ ਕਰਦੇ, ਸਿਰਫ ਇੱਕ ਕੌਫੀ ਦੇ ਕੱਪ ਦਾ ਮੁੱਲ ਜਿਹੜਾ ਆ ਉਹ ਇੱਕ ਦਿਨ ਦਾ, ਰੋਜ਼ ਦਾ ਇੱਕ ਕੌਫੀ ਦਾ ਮੁੱਲ ਜਿਹੜਾ ਇਸ ਛਿੰਝ ਮੇਲੇ ਲਈ ਰੱਖ ਲਿਆ ਕਰੋ। ਸਾਲ ਲਈ, ਸਾਲ ਬਾਅਦ ਸਾਡੇ ਲਈ ਇਹੀ ਬਹੁਤ ਹੈ, ਦਸ ਗਿਆਰਾਂ ਹਜ਼ਾਰ ਰੁਪਏ ਤੋਂ ਉੱਪਰ ਬਣ ਜਾਂਦਾ। ਐਨ ਆਰ I ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਕੌਫੀ ਦੇ ਕੱਪ ਦੇ ਮੁੱਲ ਦਾ ਜਿਹੜਾ ਇਸ ਛਿੰਝ ਮੇਲੇ ਲਈ ਰੋਜ਼ ਦਾ ਕੱਢ ਲਿਆ ਕਰੋ। ਸਾਡੇ ਲਈ ਬਹੁਤ ਹੀ ਇਹ ਇੰਨਾ ਵੱਡਾ ਸਹਿਯੋਗ ਆ, ਸਾਡੇ ਹੌਸਲੇ ਬੁਲੰਦ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਛਿੰਝ ਮੇਲਾ ਬਹੁਤ ਹੀ ਬੁਲੰਦੀਆਂ ਨੂੰ ਛੂਹੇਗਾ। ਸੋ ਇਹ ਇਸ ਬੇਨਤੀ ਨੂੰ ਮੇਰੀ ਨੂੰ ਐਨ ਆਰ I ਵੀਰ ਪ੍ਰਵਾਨ ਕਰਨ, ਸਿਰਫ ਇੱਕ ਕੌਫੀ ਦੇ ਮੁੱਲ ਦਾ ਜਿਹੜਾ ਇੱਕ ਦਿਨ ਦਾ ਇੱਕ ਕੌਫੀ ਦਾ ਕੱਪ ਇਸ ਛਿੰਝ ਮੇਲੇ ਲਈ ਕੱਢ ਲਿਆ ਕਰਨ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਸਹਿਯੋਗੀਆਂ ਦਾ, ਇਲਾਕੇ ਭਰ ਦੇ ਸਹਿਯੋਗੀਆਂ ਦਾ, ਖਾਨਖਾਨਾ ਨਿਵਾਸੀਆਂ ਦਾ, ਸਮੁੱਚੇ ਨਗਰ ਦਾ ਸਹਿਯੋਗ ਕਰਦੇ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਪਾਸ ਪਹੁੰਚੇ ਪਹੁੰਚੇ ਨੇ ਬਾਬਾ ਠਾਕਰ ਸਿੰਘ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਨਾਲ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਇੱਥੇ ਪਹੁੰਚੇ ਤੇ ਅਸੀਂ ਬਹੁਤ ਬਹੁਤ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ ਬਾਬਾ ਠਾਕਰ।
ਸਾਡੇ ਦਰਮਿਆਨ ਗੜ੍ਹ ਪਧਾਣੇ ਤੋਂ ਬਾਬਾ ਠਾਕੁਰ ਸਿੰਘ ਜੀ ਵੱਡੀ ਸ਼ਖਸੀਅਤ ਪੁੱਜੀ ਹੈ। ਇਹਨਾਂ ਦੇ ਨਾਲ ਜਿੰਨੀਆਂ ਵੀ ਗੁਰੂ ਦੀਆਂ ਫੌਜਾਂ ਪੁੱਜੀਆਂ ਨੇ, ਦਿਲੋਂ ਸਤਿਕਾਰ ਹੈ। ਔਰ ਸਾਡੇ ਦਰਮਿਆਨ Punjab ਅਠੱਤਰ ਟੀਵੀ।
ਤੇ ਅੱਜ ਦਾ ਇਹ ਜਿਹੜੀ ਜ਼ਿੰਮੇਵਾਰੀ ਨਾਲ ਦੀ ਨਾਲ ਲਾਈਵ ਤੇ ਕਰ ਰਹੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਸਰਕਾਰ ਜਥੇਦਾਰ
ਖੁਸ਼ੀਆਂ ਦੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਮਹਾਂਕਾਲ ਜੀ ਦੇ ਮਨ ਨੂੰ ਭਾਵੇ। ਗੱਜ ਕੇ ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸੰਤ ਬਾਬਾ ਠਾਕਰ ਸਿੰਘ ਜੀ ਦੇ ਮਨ ਨੂੰ ਭਾਵੇ।
ਠਾਕਰ ਸਿੰਘ ਜੀ ਗੜ੍ਹ ਪਧਾਣੇ ਵਾਲੇ, ਇਹਨਾਂ ਦੇ ਨਾਲ ਬਾਬਾ ਜਥੇਦਾਰ ਬਾਬਾ ਫਤਿਹ ਸਿੰਘ ਜੀ, ਜਥੇਦਾਰ ਬਾਬਾ ਮਲਕੀਤ ਸਿੰਘ ਜੀ, ਖਾਲਸੇ ਦੀਆਂ ਫੌਜਾਂ ਦੇ ਨਾਲ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ। ਲਓ, ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ ਔਰ ਜਿੱਥੇ ਬੱਚਿਆਂ ਨੂੰ ਵੱਡਾ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ।
ਗੁਰਮੁਖ ਸਿੰਘ ਜੀ ਸਾਡੇ ਵਿੱਚ ਪਹੁੰਚੇ ਹੋਏ ਹਨ, ਨਗਰ ਦੇ ਮੋਹਤਬਾਰ ਪਹੁੰਚੇ ਹੋਏ ਹਨ। ਬਾਬਾ ਸੰਤ ਬਾਬਾ ਠਾਕੁਰ ਸਿੰਘ ਜੀ ਅਕਾਲੀ, ਉਹਨਾਂ ਦੇ ਸੇਵਾਦਾਰ ਆਲ ਰਾਊਂਡਰ ਹੀ ਹਨ, ਡਰਾਈਵਰ ਵੀ ਹਨ, ਸੇਵਾਦਾਰ ਵੀ ਹੈ, ਸਾਰਾ ਮੁੱਖ ਪ੍ਰਬੰਧਕ ਚਲਾਉਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਵੀ ਪਹੁੰਚੇ ਹੋਏ ਹੈ। ਤੇ ਜਥੇਬੰਦੀ ਵੱਲੋਂ ਭਾਈ ਦਵਿੰਦਰ ਸਿੰਘ ਜੀ ਖਾਨਖਾਨਾ ਜੀਆਂ ਦਾ ਇਹ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਗ੍ਰੰਥ ਖਾਲਸਾ ਪੰਥ ਜੀ ਸਦਾ ਭਾਈ ਦਵਿੰਦਰ ਸਿੰਘ ਜੀ ਖਾਨਖਾਨਾ ਜੀ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਜੋ ਕਿ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪਿੰਡ ਖਾਨਖਾਨਾ ਵਿੱਖੇ ਇਹ ਜੋ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਲਗਭਗ ਤਿੰਨ ਵਜੇ ਤੋਂ ਹੀ ਕੁਸ਼ਤੀ ਦੰਗਲ ਜਿਹੜੇ ਸ਼ੁਰੂ ਹੋ ਚੁੱਕੇ ਸਨ। ਬਹੁਤ ਵਧੀਆ ਜਿਹੜੇ ਪਹਿਲਵਾਨ ਨੇ ਖੇਡਾਂ ਦੇ ਨਾਲ ਸਮੁੱਚੇ ਨਗਰ ਨੂੰ ਨਿਹਾਲ ਕਰ ਰਹੇ ਨੇ। ਗੁਰੂ ਪਿਆਰਿਓ, ਜਿਤਨੇ ਨੌਜਵਾਨ ਹਨ ਉਹਨਾਂ ਨੂੰ ਦੇਖਣਾ ਚਾਹੀਦਾ ਹੈ। ਦੇਖੋ ਕਿੰਨੇ ਵਧੀਆ ਵਧੀਆ ਸਰੀਰ ਬਣਾਉਣੇ ਬਣਾਏ ਤੇ ਨੌਜਵਾਨਾਂ ਨੂੰ ਖੇਡ ਦਿਖਾ ਰਹੇ ਹਨ ਇਹ ਸਾਡੇ ਵੀਰ। ਇਹ ਤਾਂ ਹੀ ਹੋ ਸਕਦਾ ਹੈ ਜੇਕਰ ਅਸੀਂ ਨਸ਼ੇ ਤੋਂ ਮੁਕਤ ਹੋਈਏ। ਪਹਿਲਾਂ ਨੌਜਵਾਨਾਂ ਨੂੰ ਚਾਹੀਦਾ ਹੈ ਸ਼ਰਾਬ ਨਹੀਂ ਪੀਣੀ, ਨਸ਼ੇ ਤੋਂ ਦੂਰ ਹੋਣਾ, ਬੀੜੀ, ਸਿਗਰਟ, ਤੰਬਾਕੂ ਅਤੇ ਸ਼ਰਾਬ, ਇਹ ਜਿਹੜਾ ਭਿਆਨਕ ਨਸ਼ਾ ਹੈ, ਇਹ ਸਾਡੇ ਘਰਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਆਪਣੇ ਘਰਾਂ ਤੋਂ ਐਸੇ ਨਸ਼ਿਆਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ ਅਤੇ ਵਧੀਆ ਜਿਮ ਜੁਆਇਨ ਕਰੋ।
ਬਾਬਾ ਠਾਕਰ ਸਿੰਘ ਜੀ ਗੜ੍ਹ ਪਧਾਣੇ ਵਾਲੇ ਆਉਣਗੇ, ਨਾਲ ਬਾਬਾ ਫਤਿਹ ਸਿੰਘ ਜੀ।
ਬਹੁਤ ਵਧੀਆ ਇੱਕ ਨੇਤਾ ਨੇ, ਲੀਡਰ ਵੀ ਹਨ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਗੱਜ ਕੇ ਕਰਾਂ ਗਿਆ ਫਤਿਹ ਪਾਵੇ, ਜਗਤ ਗੁਰੂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਜੈਕਾਰੇ ਵਜਾਵੇ, ਫਤਿਹ ਪਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਸਭ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਗੱਜ ਕੇ ਕਰ ਜਾਵੇ, ਨਿਹਾਲ ਹੋ ਜਾਵੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਭਾਵੇ।